ਆ ਮੇਰਾ ਨਾਮ ਸੁਰਿੰਦਰ ਕੁਮਾਰ ਭੱਟੀ ਹੈ ਜੀ ਔਰ ਜੈ ਭੀਮ ਜੈ ਭਾਰਤ ਜੀ, ਔਰ ਵਾਲਮੀਕੀ ਮਜ਼੍ਹਬੀ ਧਰਮ ਸਮਾਜ ਤੋਂ ਪੰਜਾਬ ਪ੍ਰਧਾਨ। ਇੱਕ ਝੀਲ ਮੰਡੀ ਵਿਖੇ ਇੱਕ ਬਿਲਡਿੰਗ ਬਣਦੀ ਪਈ ਹੈ ਔਰ ਉਹ ਨਜਾਇਜ਼ ਤੌਰ 'ਤੇ ਜਿਹੜੀ ਬਣਦੀ ਪਈ ਹੈ, ਜਿਹਦੀ ਕਿ ਕੋਈ ਵੀ ਜਿਹੜਾ ਵਾ ਨਕਸ਼ਾ ਵਗੈਰਾ ਜਿਹੜਾ ਵਾ ਕੋਈ ਵੀ ਪਾਸ ਵਗੈਰਾ ਨਹੀਂ ਗਾ ਉਹ ਉਹਦਾ। ਅਤੇ ਉੱਥੇ ਇੱਕ ਤਾਂ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਵਾ ਬਾਜ਼ਾਰ ਦੇ ਵਿੱਚ। ਇੱਕ ਅਸੀਂ ਜਿਹੜਾ ਕਿ ਕਾਰਪੋਰੇਸ਼ਨ ਨੂੰ ਵੀ ਮੰਗ ਪੱਤਰ ਦਿੱਤਾ ਸੀ ਕਿ ਉਹਦਾ ਜਿਹੜਾ ਵਾ ਉਹਦਾ ਵੇਰਵਾ ਕੀਤਾ ਜਾਵੇ ਕਿ ਜਿਹੜੀ ਇੱਕ ਉੱਥੇ ਜਿਹੜਾ ਬਣਦਾ ਪਿਆ ਵਾ ਉਹ ਨਜਾਇਜ਼ ਬਣਦਾ ਪਿਆ ਜਾਂ ਕੀ ਸਿਸਟਮ ਹੈਗਾ ਉਹਦਾ, ਉਹਨੂੰ ਦੇਖ ਕੇ ਅਤੇ ਪਰ ਸਾਡੀ ਜਿਹੜੀ ਹੈ ਕੋਈ ਉਹਦੀ ਸੁਣਵਾਈ ਨਹੀਂ ਹੋਈ ਹੈ। ਅਤੇ ਫਿਰ ਆਪਾਂ ਇੱਕ ਮੰਗ ਪੱਤਰ ਜਿਹੜਾ ਵਾ ਉਹ ਡੀ ਸੀ ਸਾਹਿਬ ਅੰਮ੍ਰਿਤਸਰ ਨੂੰ ਦਿੱਤਾ ਅਤੇ ਉਹਦੇ ਵਿੱਚ ਵੀ ਆਪਾਂ ਉਹਨਾਂ ਨੂੰ ਪੱਚੀ ਤਰੀਕ 'ਤੇ ਦਿੱਤਾ ਸੀ ਅਤੇ ਉਹਦੇ ਵਿੱਚ ਕਾਰ ਕਾਰਪੋਰੇਸ਼ਨ ਦੇ ਜਿਹੜਾ ਏ ਡੀ ਸੀ ਪੀ ਸਾਹਿਬ ਜੀ ਵੀ ਉਹਨਾਂ ਨੂੰ ਵੀ ਨੌਲੇਜ ਦੇ ਵਿੱਚ ਉਹਨਾਂ ਦੇ ਹੈਗਾ ਵਾ, ਇੱਕ ਐਮ ਪੀ ਪੀ ਸਾਹਿਬ ਜਿਹੜੇ ਹੈਗੇ ਉਹਨਾਂ ਦੇ ਵੀ ਨੌਲੇਜ ਦੇ ਵਿੱਚ ਹੈਗਾ ਵਾ। ਅਤੇ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਵੀ ਉਸ ਬਿਲਡਿੰਗ ਦੀ ਜਿਹੜੀ ਬਣਦੀ ਪਈ ਆ ਉਹਦੀ ਚੰਗੀ ਤਰ੍ਹਾਂ ਇਨਕੁਆਇਰੀ ਕਰਕੇ ਜਿਹੜਾ ਅਤੇ ਫਿਰ ਉਹ ਜਿਹੜਾ ਵਾ ਉਹਦਾ ਕੀਤਾ ਜਾਵੇ। ਪਹਿਲੇ ਜਿਹੜੇ ਇਲਾਕਾ ਨਿਵਾਸੀ ਰਹਿੰਦੇ ਸੀ ਉਹਨਾਂ ਨੂੰ ਬੜਾ ਉਹਦਾ ਬੈਨੀਫਿਟ ਸੀ ਕਿ ਉਹ ਹੋਸਪਿਟਲ ਲਾਗੇ ਹੋਣ ਕਰਕੇ ਜੇਕਰ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਸੀ ਤਾਂ ਉਹ ਤੁਰੰਤ ਜਿਹੜਾ ਕਿ ਉਹ ਹੋਸਪਿਟਲ ਦੇ ਵਿੱਚ ਚਲੇ ਜਾਂਦੇ ਸੀ ਅਤੇ ਉਹਨਾਂ ਦੀ ਜਿਹੜਾ ਵਾ ਇਲਾਜ ਜਿਹੜਾ ਹੁੰਦਾ ਪਿਆ ਸੀ। ਪਰ ਹੁਣ ਉਹ ਪਤਾ ਨਹੀਂ ਕਿਸ ਕਾਰਨ ਜਿਹੜਾ ਕਿ ਉਹਨੂੰ ਹੋਸਪਿਟਲ ਨੂੰ ਢਾਹ ਕੇ ਜਿਹੜਾ ਕਿ ਸਮ ਲਾਗੇ ਜਿਹੜੇ ਇਲਾਕਾ ਨਿਵਾਸੀ ਰਹਿੰਦੇ ਸੀ ਉਹਨਾਂ ਨੂੰ ਕਾਫੀ ਫਾਇਦਾ ਸੀ ਉਹਨਾਂ ਦਾ, ਪਰ ਹੁਣ ਉਹ ਕੀ ਪਤਾ ਕੀ ਪ੍ਰੋਸੀਜਰ ਦੇ ਨਾਲ ਉਹਨੂੰ ਢਾਹ ਕੇ ਅਤੇ ਪਤਾ ਲੱਗਾ ਵਾ ਕਿ ਉੱਥੇ ਉਹ ਜਿਹੜਾ ਵਾ ਅੱਗੇ ਹੋਟਲ ਬਣਦਾ ਪਿਆ। ਅਤੇ ਅਸੀਂ ਇਹੋ ਪ੍ਰਸ਼ਾਸਨ ਅੱਗੇ ਮੰਗ ਕਰਦੇ ਪਏ ਅਤੇ ਆਪਣੇ ਕਾਰਪੋਰੇਸ਼ਨ ਅੱਗੇ ਔਰ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ ਵੀ ਜਿਹੜਾ ਵਾ ਇਹਨੂੰ ਚੰਗੀ ਤਰ੍ਹਾਂ ਇਹਦੀ ਜਿਹੜੀ ਛਾਣਬੀਣੀ ਕਰਕੇ ਅਤੇ ਜੋ ਵੀ ਬਣਦੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ।